ਕਿੱਥੋਂ ਆਏ ਹੋ, ਕਿਹੜਾ ਸ਼ਹਿਰ ਤੇ ਕਿਹੜਾ ਪਿੰਡ ਹੈ, ਕੀ ਨਾਂ ਜੀ ਤੁਹਾਡਾ?
ਜੀ, ਮੈਂ ਸਰ ਡੇਰਾ ਬਾਬਾ ਨਾਨਕ ਤੋਂ ਬਿਲੋਂਗ ਕਰਦਾ ਹੈਗਾ ਵਾਂ, ਠੀਕ ਹੈ ਜੀ। ਡੇਰਾ ਬਾਬਾ ਨਾਨਕ ਆਪਣੀ ਦਿਲਪ੍ਰੀਤ ਇਲੈਕਟ੍ਰੀਕਲ ਸ਼ਾਪ ਹੈਗੀ ਆ ਜੀ, ਠੀਕ ਹੈ ਜੀ। ਮੈਂ ਸਰ ਦੇ ਨਾਲ ਤਿੰਨ ਮਹੀਨੇ ਤੋਂ ਜੁੜਿਆ ਹੋਇਆ ਵਾਂ। ਬਹੁਤ ਹੀ ਵਧੀਆ ਮਤਲਬ ਕੰਮ ਕੀਤਾ ਵਾ ਅਤੇ ਅੱਗੇ ਵੀ ਕਰਦੇ ਰਵਾਂਗੇ। ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਆ, ਗੁਰੂ ਮਹਾਰਾਜ ਦੀ ਕਿਰਪਾ ਰਹੇਗੀ ਅਤੇ ਮਿਹਨਤ ਕਰਾਂਗੇ ਅਤੇ ਮਿਹਨਤ ਕਰਕੇ ਹੀ ਬੰਦਾ ਅੱਗੇ ਵੱਧਦਾ ਹੈ, ਕਿਉਂਕਿ ਬਹੁਤ ਵੱਡੀ ਗੱਲ ਆ ਕਿ ਇੱਕ ਛੋਟਾ ਹਾਥੀ ਚਲਾਉਣ ਵਾਲਾ ਡਰਾਈਵਰ ਕਿਸੇ ਮਤਲਬ ਡਿਸਟਰੀਬਿਊਟਰ ਕੋਲ ਕੰਮ ਕਰਕੇ, ਬੈਟਰੀਆਂ ਢੋ ਕੇ, ਅੱਜ ਮੈਂ ਖੁਦ ਡਿਸਟਰੀਬਿਊਟਰ ਹਾਂ ਔਰ ਪਲੱਸ ਸਰ ਹਰਾਂ ਦੇ ਨਾਲ ਕੰਮ ਕਰਕੇ, ਬਹੁਤ ਮਿਹਨਤ ਕਰਕੇ ਇੱਥੋਂ ਤੱਕ ਆਪਣਾ ਪਹੁੰਚਿਆ ਕਿ ਅੱਜ ਮੈਨੂੰ ਇੰਨਾ ਮਾਣ ਮਹਿਸੂਸ ਹੋ ਰਿਹਾ ਹੈ ਵੀ ਆਪਣੇ ਆਪ 'ਤੇ ਇੰਨਾ ਪ੍ਰਾਊਡ ਫਰੂ ਹੋ ਰਿਹਾ ਵਾ ਕਿ ਮੈਂ ਮਤਲਬ ਇੱਥੋਂ ਤੱਕ ਪਹੁੰਚ ਗਿਆ ਵੀ ਮੇਰੀ ਇੰਨੀ ਇੱਜ਼ਤ ਕੀਤੀ ਜਾ ਰਹੀ ਆ।
ਕਿਹੜੀ ਕੰਪਨੀ ਆ ਜਿਹਨੇ ਤੁਹਾਨੂੰ ਅੱਜ ਮੋਟਰਸਾਈਕਲ ਤੁਸੀਂ ਜਿੱਤਿਆ ਵਾ?
ਸਟਾਰ ਕੰਪਨੀ ਸਰ ਜੀ।
ਕਿੰਨਾ ਕਿੰਨਾ ਕੰਮ ਕਰਨਾ ਪਿਆ ਤੁਹਾਨੂੰ ਤੇ ਫੇਰ ਇਹ ਮੋਟਰਸਾਈਕਲ ਮਿਲਿਆ?
ਸਰ, ਮੈਨੂੰ ਛੇ ਲੱਖ ਦਾ ਪ੍ਰੋਪਰ ਕੰਮ ਕਰਨਾ ਪਿਆ। ਸਾਢੇ ਚਾਰ ਲੱਖ ਦਾ ਮੈਂ ਬੁਲਟ ਲਈ ਕੀਤਾ ਸੀ, ਡੇਢ ਲੱਖ ਦਾ ਮੈਂ ਸਕੂ ਮੋਟਰਸਾਈਕਲ ਲਈ ਕੀਤਾ ਸੀ ਜੀ। ਜੇ ਇਹ ਸਰ ਸਾਰਾ ਪਲਾਨ ਵਿਸ਼ਾਲ ਸੰਧੂ ਸਰ ਦਾ ਵਾ, ਉਹਨਾਂ ਨੇ ਸਾਨੂੰ ਪਲਾਨ ਸਮਝਾਇਆ, ਸਾਨੂੰ ਪਲਾਨ ਸਮਝ ਆਇਆ, ਅਸੀਂ ਪਲਾਨ ਸਮਝ ਕੇ ਇਹ ਕੰਮ ਤੇ ਕਰਕੇ ਇੱਥੋਂ ਤੱਕ ਪਹੁੰਚੇ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਆਪ?
ਮੈਂ ਸਰ ਇਹੋ ਕਹਾਂਗਾ ਵੀ ਜੇ ਆਪਾਂ ਵਿਸ਼ਵਾਸ ਕਰਕੇ ਤੁਰਾਂਗੇ ਤੇ ਫਿਰ ਅਸੀਂ ਕੰਮ ਕਰ ਸਕਦੇ ਹਾਂ ਬਹੁਤ ਵਧੀਆ। ਜੇ ਅਸੀਂ ਵਿਸ਼ਵਾਸ ਨਹੀਂ ਕਰਾਂਗੇ ਤਾਂ ਫਿਰ ਕੋਈ ਕੰਮ ਨਹੀਂ ਕਰ ਸਕਦੇ। ਕੋਈ ਵੀ ਕੰਮ ਆ, ਵਿਸ਼ਵਾਸ ਨਾਲ ਹੁੰਦਾ ਵਾ, ਹਿੰਮਤ ਨਾਲ ਹੁੰਦਾ ਵਾ। ਬੰਦੇ 'ਚ ਹਿੰਮਤ ਹੋਣੀ ਚਾਹੀਦੀ ਆ ਅਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਜੇ ਬੰਦੇ 'ਚ ਹਿੰਮਤ ਹੈਗੀ ਆ ਤਾਂ ਕੰਮ ਕਰ ਸਕਦਾ ਹੈ, ਨਹੀਂ ਹੈਗੀ ਤਾਂ ਨਹੀਂ ਕਰ ਸਕਦਾ। ਆਪਣੀ ਹਿੰਮਤ ਨਾਲ ਸਾਰਾ ਕੁਝ ਬੰਦਾ ਪਾ ਸਕਦਾ ਹੈ। ਜੇ ਬੰਦਾ ਅੱਗੇ ਦਾ ਸੋਚੇਗਾ ਤੇ ਅੱਗੇ ਵੱਧ ਸਕਦਾ ਹੈ, ਜੇ ਨਹੀਂ ਸੋਚੇਗਾ ਤਾਂ ਨਹੀਂ ਵੱਧ ਸਕਦਾ। ਜਿੰਨੀ ਕੁ ਬੰਦੇ ਦੇ ਦਿਮਾਗ ਦੀ ਸੋਚ ਆ, ਓਨੀ ਕੁ ਹੀ ਸੋਚ 'ਤੇ ਰਹਿ ਜਾਏਗਾ। ਜੇ ਬੰਦੇ ਨੇ ਅੱਗੇ ਦਾ ਸੋਚਣਾ ਹੈ, ਉਹਦੇ ਵਾਸਤੇ ਰਾਤ ਦਿਨ ਮਿਹਨਤ ਕਰਨੀ ਪੈਂਦੀ ਆ। ਮੈਂ ਆਪਣੀ ਦੁਕਾਨ ਦੀ ਮਿਹਨਤ ਆਪਣੀ ਦੁਕਾਨ ਦੀ ਕਰਦਾ ਵਾਂ ਔਰ ਇਸ ਕੰਮ ਦੀ ਮਿਹਨਤ ਮੈਂ ਵੱਖਰੀ ਪਾਰਟ ਟਾਈਮ ਕਰਦਾ ਆਪਣਾ ਅੱਠ ਵਜੇ ਤੋਂ ਬਾਅਦ। ਔਰ ਮੈਂ ਪਹਿਲੇ ਵੀ ਸਰ ਜਦੋਂ ਕੰਮ ਕਰਦਾ ਸੀਗਾ, ਡਿਸਟਰੀਬਿਊਟਰ ਸਾਹਿਬ ਆਪਾਂ ਕਰਦੇ ਸੀਗੇ, ਉਹ ਕਾਇਆ ਬੈਟਰੀ ਸਪਲਾਈ ਕਰਦਾ ਸੀ, ਹਾਥੀ ਚਲਾਉਂਦਾ ਸੀ, ਉਦੋਂ ਵੀ ਮੈਂ ਆਪਣਾ ਕੰਮ ਵੱਖਰਾ ਕਰਦਾ ਸੀ, ਆਪਣਾ ਪਾਰਟ ਟਾਈਮ ਕਰਦਾ ਸੀ। ਪਹਿਲਾਂ ਮੈਂ ਸਵੇਰੇ ਦਸ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਆਪਣੀ ਆਫਿਸ ਡਿਊਟੀ ਦਿੰਦਾ ਰਿਹਾ ਵਾਂ, ਉਸ ਤੋਂ ਬਾਅਦ ਆਪਣਾ ਕੰਮ ਕਰਕੇ ਇੱਥੋਂ ਤੱਕ ਪਹੁੰਚਿਆ ਮੈਂ। Thank you.
ਇਹ star company and multi trader ਵੱਲੋਂ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦਾ ਮੇਨ ਮਕਸਦ ਹੈਗਾ ਵਾ ਜਿਹੜੀ ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਆ, ਉਹਨੂੰ ਖਤਮ ਕਰਨਾ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ ਜਾਂ ਜਿਹੜੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ, ਉਹ ਸਾਡੇ ਨਾਲ ਆਓ। ਸਾਡਾ ਫਰਨੀਚਰ ਦਾ, ਇਲੈਕਟ੍ਰੋਨਿਕ ਦਾ ਕੰਮ ਹੈਗਾ, ਸੇਲ ਪਰਚੇਜ ਦਾ ਕੰਮ ਹੈਗਾ, ਉਹ ਸਾਡੇ ਨਾਲ ਆਪਾਂ ਮਿਲ ਕੇ ਇੱਕ ਤਾਂ ਚੰਗਾ ਸਮਾਨ ਵੇਚੀਏ ਤੇ ਆਪਣੇ ਸੁਪਨੇ ਪੂਰੇ ਕਰੀਏ।
ਪਰ ਜਿਹੜਾ ਰੁਜ਼ਗਾਰ ਖਤਮ ਕੀਤਾ ਜਾਵੇਗਾ?
ਦੇਖੋ ਜੀ, ਸਫਲ ਅਸਫਲ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਜਿੱਥੋਂ ਤੱਕ ਅਸੀਂ ਕਰ ਸਕਾਂਗੇ, ਅਸੀਂ ਆਪਣਾ ਜ਼ੋਰ ਲਾਵਾਂਗੇ। ਅਸੀਂ ਉਹਨਾਂ ਨੂੰ ਨਹੀਂ ਦੇਖਣਾ ਜਿਹੜੇ ਨਹੀਂ ਕਰ ਸਕੇ। ਅਸੀਂ ਕਰਨਾ ਵਾ, ਅਸੀਂ ਇਹ ਸੋਚ ਕੇ ਚੱਲਣਾ ਹੈਗਾ। ਅਸੀਂ ਉਹਦੇ ਵੱਲ ਨਹੀਂ ਦੇਖਣਾ ਜਿਹੜਾ ਡਿੱਗ ਗਿਆ ਵਾ। ਅਸੀਂ ਆਪਣੇ ਵੱਲ ਚੱਲਣਾ ਕਿ ਅਸੀਂ ਚੱਲਾਂਗੇ, ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ, ਅਸੀਂ ਆਪਣਾ ਸੌ ਪਰਸੈਂਟ ਦੇਵਾਂਗੇ।
ਅੱਜ ਇੱਕ ਸ਼ਾਨਦਾਰ ਮੀਟਿੰਗ ਹੋਈ ਆ, ਦੇਖਿਆ ਮੈਂ ਵੀ ਫੀਲਡ ਵਿੱਚ ਕੰਮ ਕਰਦਾ ਪਿਆ, ਬਹੁਤ ਸ਼ਾਨਦਾਰ ਮੀਟਿੰਗ ਹੋਈ ਹੈ। ਅੱਜ ਇਹ ਨਾਮ ਵੀ ਵੰਡੇ ਆ, ਕਿੰਨੇ ਨਾਮ ਵੰਡੇ ਗਏ ਜੀ?
ਨਾਮ ਬਹੁਤ ਵੰਡੇ ਗਏ ਆ ਸਰ। ਉਹਨਾਂ ਨੂੰ ਵੰਡੇ ਗਏ ਆ ਜਿਹੜੇ ਸਾਡਾ ਫੰਕਸ਼ਨ ਦੇਖਣ ਆਏ ਸੀ, ਉਹਨਾਂ 'ਚ ਵੰਡੇ ਗਏ ਆ ਜਿਨ੍ਹਾਂ ਨੇ ਸਾਡੇ ਨਾਲ ਕੰਮ ਕੀਤਾ ਹੋਇਆ, ਉਹਨਾਂ 'ਚ ਵੰਡੇ ਗਏ ਜਿਨ੍ਹਾਂ ਨੇ ਸਾਡੇ ਕੋਲ ਸਮਾਨ ਖਰੀਦਿਆ ਸੀ। ਬਹੁਤ ਵੰਡੇ ਗਏ ਆ। ਹਾਂਜੀ,
ਕੀ ਮੈਨੂਫੈਕਚਰ ਆਪਣਾ ਵਾ ਜਾਂ ਟ੍ਰੇਡਿੰਗ ਲੈਂਦੇ ਆ?
ਦੋਨੇ ਕੰਮ ਆ ਸਰ ਆਪਣਾ ਆਪਣਾ ਮੈਨੂਫੈਕਚਰ ਵੀ, ਆਪਾਂ ਟ੍ਰੇਡਿੰਗ ਵੀ ਕਰਦੇ ਹਾਂ। ਹਾਂ, ਜਿੱਦਾਂ ਅਸੀਂ ਦੇਖੋ, ਅਸੀਂ ਜਿਹੜਾ ਇਲੈਕਟ੍ਰੋਨਿਕਸ ਵੇਚ ਰਹੇ ਹਾਂ, ਲਿਵਗਾਰਡ ਵੇਚ ਰਹੇ ਹਾਂ, ਵੋਲਟਾਸ ਵੇਚ ਰਹੇ ਹਾਂ, ਬੀ ਪੀ ਐਲ ਵੇਚ ਰਹੇ ਹਾਂ, ਬ੍ਰਾਂਡਡ ਕੰਪਨੀ ਦੇ ਪ੍ਰੋਡਕਟ ਵੇਚ ਰਹੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ? ਲੋਕ ਬਹੁਤ ਖੁਸ਼ ਸਨ ਅੱਜ, ਬਹੁਤ ਖੁਸ਼ ਸੀ ਲੋਕ, ਵੇਖ ਰਹੇ ਆ, ਤਾੜੀਆਂ ਮਾਰ ਰਹੇ।
ਮੈਸੇਜ ਮੈਂ ਦੇਣਾ ਚਾਹੁੰਦਾ, ਸਾਡਾ ਜਿਹੜਾ ਮਾਹੌਲ ਹੈ ਇੱਕ ਪਰਿਵਾਰਿਕ ਮਾਹੌਲ ਹੈਗਾ, ਸਟਾਰ ਫੈਮਿਲੀ ਦਾ ਇੱਕ ਮਾਹੌਲ ਹੈਗਾ। ਇੱਥੇ ਇੱਕ ਜਿਹੜੇ ਬੰਦੇ ਨੂੰ ਕਿਤੋਂ ਪਿਆਰ ਨਹੀਂ ਮਿਲਦਾ ਨਾ, ਉਹ ਵਾਲਾ ਪਿਆਰ ਇੱਥੇ ਮਿਲਦਾ। ਇੱਥੇ ਨਿਸ਼ਕਪਟ ਪਿਆਰ ਮਿਲਦਾ ਹੈਗਾ, ਨਿਸ਼ਕਪਟ ਪਿਆਰ, ਕੋਈ ਮਤਲਬ ਵਾਲਾ ਪਿਆਰ ਨਹੀਂ ਹੈਗਾ। ਹਜ਼ਾਰ ਰੁਪਈਏ ਦੇ ਨਾਲ ਆਪਾਂ ਕੰਮ ਸ਼ੁਰੂ ਕਰ ਸਕਦੇ ਹਾਂ ਤੇ ਹਜ਼ਾਰ ਰੁਪਈਏ ਨਾਲ ਕੋਈ ਕੰਮ ਨਹੀਂ ਸ਼ੁਰੂ ਹੁੰਦਾ। ਜਦੋਂ ਹਜ਼ਾਰ ਰੁਪਈਏ ਦੇ ਨਾਲ ਕਿਸੇ ਦਾ ਕੰਮ ਸ਼ੁਰੂ ਹੁੰਦਾ ਤਾਂ ਉਹਨੇ ਖੁਸ਼ ਤਾਂ ਹੋਣਾ ਹੀ ਆ ਭਾਜੀ। ਕੀ ਕਹਿੰਦੇ? ਉਹ ਵੀ ਹਜ਼ਾਰ ਰੁਪਈਆ ਜਿਹੜਾ ਉਹਨੇ ਦਿੱਤਾ ਵਾ, ਆਪਣੇ ਸਮਾਨ ਵਾਸਤੇ ਦਿੱਤਾ, ਆਪਣੀ ਚੀਜ਼ ਲੈਣ ਵਾਸਤੇ ਦਿੱਤਾ ਹੈਗਾ। ਉਹਦੇ ਨਾਲ ਹੀ ਉਹ ਸਾਡਾ ਪਰਿਵਾਰ ਦਾ ਹਿੱਸਾ ਬਣ ਜਾਂਦਾ ਵਾ।
ਪਰ ਕੁਝ ਲੋਕਾਂ ਦਾ ਕਹਿਣਾ ਕਿ ਨੈਟਵਰਕਿੰਗ ਕੰਪਨੀਆਂ ਆਉਂਦੀਆਂ ਨੇ, ਉਹ ਮਤਲਬ ਕਈ ਵਾਰੀ ਫਰੋਡ ਹੁੰਦਾ, ਲੈ ਕੇ ਚਲੇ ਜਾਂਦੇ ਨੇ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈ।
ਲੋਕ ਸੱਚ ਕਹਿੰਦੇ ਆ ਭਾਜੀ, ਐਦਾਂ ਹੁੰਦਾ ਵਾ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਜੇ ਕਿਸੇ ਦਾ ਬੱਚਾ ਦਾਰੂ ਪੀ ਕੇ ਕਿਸੇ ਨੂੰ ਗਾਲਾਂ ਕੱਢਦਾ ਪਿਆ ਵਾ ਜਾਂ ਕਿਸੇ ਦਾ ਕੋਈ ਬੱਚਾ ਕਿਸੇ ਨੂੰ ਕੱਢ ਕੇ ਲੈ ਜਾਂਦਾ ਵਾ, ਇਹਦਾ ਮਤਲਬ ਇਹ ਥੋੜ੍ਹੀ ਕਿ ਤੁਹਾਡੇ ਜਾਂ ਸਾਡੇ ਵੀ ਇੱਦਾਂ ਦੇ ਹੋਣਗੇ। ਕੀ ਕਹਿੰਦੇ? ਜਿਹੜੇ ਸਹੀ ਆ ਉਹ ਸਹੀ ਹੈ, ਜਿਹੜੇ ਗਲਤ ਆ ਉਹ ਗਲਤ ਹੈਗੇ ਆ। ਅਸੀਂ ਉਹਨਾਂ ਦੇ ਨਾਲ ਆ ਜਿਹੜੇ ਲੋਕ ਕਹਿੰਦੇ ਆ, ਲੋਕ ਸਹੀ ਕਹਿੰਦੇ ਆ, ਲੋਕ ਕਰਦੇ ਆ ਇੱਦਾਂ। ਅਸੀਂ ਉਹਨਾਂ ਦੇ ਨਾਲ ਨਹੀਂ ਆ ਜਿਹੜੇ ਇੱਦਾਂ ਕਰਦੇ ਆ, ਅਸੀਂ ਉਹਨਾਂ ਦੇ ਨਾਲ ਆ ਜਿਹੜੇ ਸੱਚ ਕਹਿ ਰਹੇ।
ਆਪਣਾ ਸੌ ਤੋਂ ਨਾਂ ਦੱਸ ਦਿਓ ਫੁੱਲ ਹੁਣ ਨਾਮ ਕੀ ਜੀ ਆਪਣਾ ਪੂਰਾ?
ਹਾਂਜੀ, ਮੇਰਾ ਨਾਮ ਸਰ ਵਿਸ਼ਾਲ ਹੈਗਾ ਜੀ। ਆਪਣਾ ਜਿਹੜਾ ਆਫਿਸ ਹੈਗਾ ਉਹ ਡੇਰਾ ਬਾਬਾ ਨਾਨਕ ਰੋਡ ਤੇ ਹੈਗਾ। ਹਾਂ, ਰਾਜ ਇੰਟਰਨੈਸ਼ਨਲ ਦੇ ਸਾਹਮਣੇ ਹੈਗਾ। ਇੱਕ ਵਾਰੀ ਤੁਸੀਂ ਵਿਜ਼ਿਟ ਕਰੋ, ਆ ਕੇ ਸਮਾਨ ਦੇਖੋ। ਹੁਣ ਸੀਜ਼ਨ ਆ ਰਿਹਾ ਵਾ, ਸੀਜ਼ਨ ਆ ਰਿਹਾ, ਵਿਆਹਾਂ ਦਾ ਸੀਜ਼ਨ ਆ ਰਿਹਾ। ਤੁਹਾਨੂੰ ਕਿਸੇ ਨੂੰ ਵੀ ਸਮਾਨ ਚਾਹੀਦਾ ਹੋਵੇ ਤੇ ਤੁਸੀਂ ਇੱਕ ਵਾਰੀ ਸਾਡੇ ਸ਼ੋਰੂਮ ਵਿਜ਼ਿਟ ਕਰ ਲਓ। ਤੁਹਾਨੂੰ ਲੈਸ ਤੇ ਮਿਲੇਗਾ। ਜਿਹੜਾ ਤੁਹਾਨੂੰ ਡਿਲੀਵਰੀ ਹੈ ਉਹ ਦਸ ਕਿਲੋਮੀਟਰ ਤੱਕ ਫ੍ਰੀ ਮਿਲੇਗੀ। ਕੋਈ ਕਿਲੋਮੀਟਰ ਦੀ ਡਿਲੀਵਰੀ ਨਹੀਂ ਦਿੰਦਾ, ਆਪਾਂ ਦਸ ਕਿਲੋਮੀਟਰ ਡਿਲੀਵਰੀ ਫ੍ਰੀ ਦੇਵਾਂਗੇ ਔਰ ਹਰ ਸਮਾਨ ਦੇ ਨਾਲ ਤੁਹਾਨੂੰ ਇੱਕ ਗਿਫਟ ਦੇਵਾਂਗੇ।
ਆ ਕਿੰਨੀਆਂ ਆਈਟਮਾਂ ਨੇ ਆਪਣੇ ਕੋਲ, ਕਿਹੜੀ ਕਿਹੜੀ ਆ?
ਬਹੁਤ ਆਈਟਮਾਂ ਸਰ, ਫਰਨੀਚਰ 'ਚ ਸਾਰੀਆਂ ਆਈਟਮਾਂ ਹੈਗੀਆਂ। ਹਾਂਜੀ, ਬਾਕੀ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਤੁਹਾਡਾ ਵੀ ਮੈਂ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਮਾਧਿਅਮ ਨਾਲ ਅਸੀਂ ਇਹ ਜਿਹੜਾ ਮੈਸੇਜ ਆ ਬਹੁਤ ਸਾਰੇ ਲੋਕਾਂ ਨੂੰ ਦੇ ਪਾ ਰਹੇ ਹਾਂ। ਅੱਜ ਜਿਹੜੇ ਸੈਂਕੜੇ ਲੋਕ ਇਕੱਠੇ ਹੋਏ ਆ, ਇਹਨਾਂ ਨੇ ਸਾਡੇ ਤੇ ਭਰੋਸਾ ਕੀਤਾ ਵਾ, ਇਹ ਤਾਂ ਲੋਕ ਇਕੱਠੇ ਹੋਏ ਹੈਗੇ ਆ। ਇਹਨਾਂ ਨੂੰ ਕੁਝ ਫਾਇਦਾ ਹੋ ਰਿਹਾ, ਇਹਨਾਂ ਨੂੰ ਲੱਭ ਰਿਹਾ ਵਾ। ਹੁਣੇ ਜਦੋਂ ਅਸੀਂ ਅਰਦਾਸ ਕੀਤੀ ਸੀ ਤੇ ਮੇਰੇ ਕੋਲ ਦੋ ਪਰਸਨ ਆਏ, ਬਹੁਤ ਹੀ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਸੀ। ਉਹ ਕਹਿੰਦੇ ਪੂਰੇ ਫੰਕਸ਼ਨ ਸਾਨੂੰ ਸਮਝ ਨਹੀਂ ਆਈ, ਪਰ ਜਦੋਂ ਤੁਸੀਂ ਅੱਖਾਂ ਬੰਦ ਕਰਨ ਲਈ ਗਿਆ ਨਾ, ਕਹਿੰਦੇ ਇੱਕ ਕਰੰਟ ਜਿਹੜਾ ਤੁਹਾਡੇ ਵਿੱਚੋਂ ਨਿਕਲ ਕੇ ਸਾਨੂੰ ਟੱਚ ਕੀਤਾ ਤੇ ਉਹਨਾਂ ਨੇ ਹੁਣੇ ਸਾਡੇ ਨਾਲ ਜੁਆਇਨ ਕਰ ਲਿਆ ਹੈਗਾ।
ਤੇ ਮੈਂ ਕਹਾਂਗਾ, ਇਹ ਗੱਲਾਂ ਦੀ ਨਹੀਂ ਆ, ਤੁਸੀਂ ਇੱਕ ਵਾਰੀ ਆਓ, ਸਾਡੇ ਨਾਲ ਬੈਠੋ, ਸਾਡੇ ਨਾਲ ਮੁਲਾਕਾਤ ਕਰੋ। ਜੇ ਤੁਹਾਨੂੰ ਚੰਗਾ ਲੱਗੇ ਤੇ ਅਸੀਂ ਤੁਹਾਡੇ ਨਾਲ ਹੈਗੇ ਆ, ਜੇ ਨਹੀਂ ਚੰਗਾ ਲੱਗੇ ਤੇ ਕੋਈ ਗੱਲ ਨਹੀਂ, ਸਾਡਾ ਪਿਆਰ ਬਣਿਆ ਰਹੇਗਾ।